12 ਨਵੰਬਰ 1996 ਦੀ ਸ਼ਾਮ ਨੂੰ ਦਿੱਲੀ ਤੋਂ 100 ਕਿਲੋਮੀਟਰ ਦੂਰ ਚਰਖੀ ਦਾਦਰੀ ਵਿੱਚ ਰਹਿੰਦੇ ਲੋਕਾਂ ਨੇ ਅਸਮਾਨ ਵਿੱਚ ਬਹੁਤ ਤੇਜ਼ ਲਿਸ਼ਕਦੀ ਬਿਜਲੀ ਨੂੰ ਦੇਖਿਆ। ਉਸ ਤੋਂ ਪੈਦਾ ਹੋਣ ਵਾਲੀ ਆਵਾਜ਼ ਨੇ ਸਭ ਨੂੰ ਦਹਿਸ਼ਤ ਵਿੱਚ ਪਾ ਦਿੱਤਾ। ਲੋਕਾਂ ਨੂੰ ਅਸਮਾਨ ਵਿੱਚ ਅੱਗ ਦੇ ਇੱਕ ਗੋਲਾ ਦਿਖਾਈ ਦੇ ਰਿਹਾ ਸੀ। ਚਰਖੀ ਦਾਦਰੀ ਦੇ ਲੋਕਾਂ ਨੂੰ ਕੁਝ ਸਮਝ ਆਂਦਾ, ਉਸ ਤੋਂ ਪਹਿਲਾਂ ਹੀ ਅਸਮਾਨ ਤੋਂ ਲੋਹੇ ਦੇ ਟੁਕੜੇ ਬਰਸਣ ਲੱਗਦੇ ਹਨ। ਲੋਹੇ ਦੇ ਟੁਕੜਿਆਂ ਦੇ ਨਾਲ ਇਨਸਾਨਾਂ ਦੇ ਕਟੇ ਹੋਏ ਅੰਗ ਵੀ ਬਰਸਣ ਲੱਗਦੇ ਹਨ। ਇਹ ਸਾਰਾ ਮਲਬਾ 7 ਕਿਲੋਮੀਟਰ ਦੇ ਦਾਇਰੇ ਵਿੱਚ ਫੈਲ ਜਾਂਦਾ ਹੈ। ਉਸ ਦਿਨ ਭਾਰਤ ਵਿੱਚ ਇਹੋ ਜਿਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਘਟੀ, ਜਿਸ ਦੀ ਗੂੰਜ ਪੂਰੀ ਦੁਨੀਆ ਵਿੱਚ ਸੁਣ ਰਹੀ ਸੀ। ਦਿੱਲੀ ਦੇ ਅਸਮਾਨ ਵਿੱਚ ਦੋ ਜਹਾਜ਼ ਆਹਮਣੇ-ਸਾਹਮਣੇ ਤੋਂ ਇੱਦਾਂ ਟਕਰਾਏ ਕਿ ਉਹਨਾਂ ਦੇ ਮੈਟਲ ਹੀ ਪਿਘਲ ਗਏ। ਉਹਨਾਂ ਦੋਨਾਂ ਜਹਾਜ਼ਾਂ ਵਿੱਚ ਬੈਠੇ 349 ਲੋਕਾਂ ਦੀ ਬਾਡੀ ਦੇ ਟੁਕੜੇ-ਟੁਕੜੇ ਹੋ ਗਏ। 12 ਨਵੰਬਰ 1996 ਨੂੰ ਸਾਊਦੀ ਅਰੇਬੀਆ ਦੀ ਫਲਾਈਟ ਉਡਾਣ ਭਰਨ ਲਈ ਤਿਆਰ ਹੁੰਦੀ ਹੈ। ਇਸ ਜਹਾਜ਼ ਵਿੱਚ 312 ਲੋਕ ਸਵਾਰ ਹੈ, ਜਿਨ੍ਹਾਂ ਵਿੱਚੋਂ 231 ਲੋਕ ਭਾਰਤੀ ਹਨ, ਜੋ ਸਾਊਦੀ ਅਰੇਬੀਆ ਵਿੱਚ ਕੰਮ ਲੱਭਣ ਲਈ ਜਾ ਰਹੇ ਹਨ। ਸ਼ਾਮ ਨੂੰ 6:33 ਤੇ ਇਹ ਫਲਾਈਟ ਉਡਾਣ ਭਰਦੀ ਹੈ। ਇਸ ਫਲਾਈਟ ਵਿੱਚ ਬੈਠੇ ਲੋਕ ਇਸ ਗੱਲ ਤੋਂ ਅਣਜਾਣ ਹਨ ਕਿ ਇੱਕ ਵੱਡਾ ਖਤਰਾ ਇਹਨਾਂ ਦੇ ਵੱਲ ਆ ਰਿਹਾ ਹੈ ਤੇ ਕੁਝ ਮਿੰਟਾਂ ਵਿੱਚ ਇਸ ਜਹਾਜ਼ ਨੂੰ ਚਕਨਾਚੂਰ ਕਰਨ ਵਾਲਾ ਹੈ। ਦਰਅਸਲ ਕਜ਼ਾਕਿਸਤਾਨ ਦੇਸ਼ ਤੋਂ ਕਜ਼ਾਕਿਸਤਾਨ ਏਅਰਲਾਈਨਸ ਦਾ ਇੱਕ ਚਾਰਟਰਡ ਪਲੇਨ ਭਾਰਤ ਆ ਰਿਹਾ ਹੈ, ਜਿਸ ਵਿੱਚ ਕੁਝ ਕੱਪੜਿਆਂ ਦੇ ਵਪਾਰੀ ਬੈਠੇ ਹਨ। ਇਸ ਫਲਾਈਟ ਵਿੱਚ 37 ਲੋਕ ਸਵਾਰ ਹਨ। ਇਸ ਫਲਾਈਟ ਨੂੰ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੇ ਲੈਂਡ ਕਰਨਾ ਹੈ। ਦਰਅਸਲ 1996 ਵਿੱਚ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਅੱਜ ਦੇ ਵਾਂਗ ਆਧੁਨਿਕ ਨਹੀਂ ਸੀ। ਉਸ ਟਾਈਮ ਇੰਦਰਾ ਗਾਂਧੀ ਏਅਰਪੋਰਟ ਦਾ ਵੱਡਾ ਹਿੱਸਾ ਇੰਡੀਅਨ ਏਅਰ ਫੋਰਸ ਲਈ ਰਿਜ਼ਰਵ ਸੀ। ਇਸ ਲਈ ਦਿੱਲੀ ਏਅਰਪੋਰਟ ਤੇ ਫਲਾਈਟ ਦੇ ਆਉਣ ਜਾਣ ਲਈ ਇੱਕ ਹੀ ਏਅਰਵੇ ਸੀ। ਦਰਅਸਲ ਏਅਰਵੇ ਹਵਾ ਵਿੱਚ ਜਹਾਜ਼ ਨੂੰ ਆਉਣ ਜਾਣ ਲਈ ਇੱਕ ਰਸਤਾ ਹੁੰਦਾ ਹੈ। ਉਸੀ ਰਸਤੇ ਤੇ ਜਹਾਜ਼ ਨੂੰ ਉਡਾਉਣਾ ਹੁੰਦਾ ਹੈ। ਇਹ ਬਿਲਕੁਲ ਉੱਦਾਂ ਹੀ ਹੁੰਦਾ ਹੈ ਜਿੱਦਾਂ ਸੜਕ ਤੇ ਗੱਡੀਆਂ ਚੱਲਦੀਆਂ ਹਨ। ਉਸੇ ਤਰ੍ਹਾਂ ਅਸਮਾਨ ਵਿੱਚ ਜਹਾਜ਼ ਦੇ ਆਉਣ ਜਾਣ ਲਈ ਰਸਤਾ ਪਹਿਲਾਂ ਤੋਂ ਹੀ ਨਿਸ਼ਚਿਤ ਹੁੰਦਾ ਹੈ। ਹੁਣ ਜ਼ਰਾ ਸੋਚ ਕੇ ਦੇਖੋ, ਅਗਰ ਆਣੇ ਵਾਲੀ ਤੇ ਜਾਣੇ ਵਾਲੀ ਗੱਡੀਆਂ ਲਈ ਇੱਕੋ ਹੀ ਟ੍ਰੈਫਿਕ ਲੇਨ ਹੋਵੇ ਤਾਂ ਕੀ ਹੋਵੇਗਾ? ਜ਼ਿਆਦਾ ਚਾਂਸ ਹੋਣਗੇ ਕਿ ਗੱਡੀਆਂ ਆਪਸ ਵਿੱਚ ਟਕਰਾ ਜਾਣਗੀਆਂ। ਇਸ ਲਈ ਏਅਰਪੋਰਟ ਤੇ ਆਉਣ ਵਾਲੇ ਜਹਾਜ਼ ਲਈ ਅਲੱਗ ਏਅਰਵੇ ਹੁੰਦਾ ਹੈ ਤੇ ਜਾਣ ਲਈ ਅਲੱਗ ਏਅਰਵੇ ਹੁੰਦਾ ਹੈ। ਕਿਉਂਕਿ ਉਸ ਟਾਈਮ ਦਿੱਲੀ ਏਅਰਪੋਰਟ ਦਾ ਜ਼ਿਆਦਾਤਰ ਹਿੱਸਾ ਇੰਡੀਅਨ ਏਅਰ ਫੋਰਸ ਲਈ ਰਿਜ਼ਰਵ ਸੀ, ਤਾਂ ਫਲਾਈਟ ਦਾ ਆਉਣਾ ਜਾਣਾ ਇੱਕੋ ਏਅਰਵੇ ਤੇ ਲੱਗਿਆ ਰਹਿੰਦਾ ਸੀ। ਤੇ 12 ਨਵੰਬਰ 1996 ਨੂੰ ਇੱਕ ਫਲਾਈਟ ਨੂੰ ਇੱਥੋਂ ਟੇਕ ਆਫ ਕਰਨਾ ਸੀ ਤੇ ਦੂਸਰੀ ਨੂੰ ਲੈਂਡ ਕਰਨਾ ਸੀ। ATC ਨੇ ਸਾਊਦੀ ਅਰੇਬੀਅਨ ਫਲਾਈਟ ਨੂੰ ਉਡਾਣ ਭਰਨ ਲਈ ਪਰਮਿਸ਼ਨ ਦੇ ਦਿੱਤੀ। ਉਸ ਟਾਈਮ ਦਿੱਲੀ ਏਅਰਪੋਰਟ ਤੇ ATC flight ਨੂੰ ਇੰਸਟਰਕਸ਼ਨ ਦੇਣ ਲਈ 42 ਸਾਲ ਦੇ VK Dutta duty ਤੇ ਨਿਯੁਕਤ ਸੀ। ਦਰਅਸਲ ਇੱਕ ਹੀ ਏਅਰਵੇ ਤੇ ਜੇ ਫਲਾਈਟ ਆਹਮਣੇ-ਸਾਹਮਣੇ ਤੋਂ ਆਉਂਦੀ ਹੈ ਤਾਂ ਉਹਨਾਂ ਦੇ ਵਿੱਚ 1000 ਫੀਟ ਦਾ ਵਰਟੀਕਲ ਡਿਸਟੈਂਸ ਹੁੰਦਾ ਹੈ ਤੇ 1000 ਫੀਟ ਦੀ ਦੂਰੀ ਬਣਾ ਕੇ ਦੋਨੋਂ ਫਲਾਈਟ ਇੱਕ ਦੂਸਰੇ ਦੇ ਥੱਲਿਓਂ ਨਿਕਲ ਜਾਂਦੀਆਂ ਹਨ। ਕਜ਼ਾਕਿਸਤਾਨ ਏਅਰਲਾਈਨਸ ਦਾ ਪਲੇਨ ਦਿੱਲੀ ਏਅਰ ਸਪੇਸ ਵਿੱਚ ਪ੍ਰਵੇਸ਼ ਕਰ ਜਾਂਦਾ ਹੈ।
ਇਹਨਾਂ ਦੋਨਾਂ ਜਹਾਜ਼ਾਂ ਨੂੰ ਵੀ.ਕੇ. ਦੱਤਾ ਆਪਰੇਟ ਕਰ ਰਹੇ ਸੀ। ਕੁਝ ਸਮੇਂ ਬਾਅਦ ਸਾਊਦੀ ਅਰੇਬੀਆ ਦਾ ਜਹਾਜ਼ 10,000 ਫੀਟ ਦੀ ਉਚਾਈ 'ਤੇ ਪਹੁੰਚ ਜਾਂਦਾ ਹੈ। ਪਾਇਲਟ ਵੀ.ਕੇ. ਦੱਤਾ ਤੋਂ 14,000 ਫੀਟ ਉਚਾਈ 'ਤੇ ਜਾਣ ਦੀ ਪਰਮਿਸ਼ਨ ਮੰਗਦਾ ਹੈ। ਵੀ.ਕੇ. ਦੱਤਾ ਅਰੇਬੀਅਨ ਫਲਾਈਟ ਨੂੰ 14,000 ਫੀਟ ਉਚਾਈ 'ਤੇ ਜਾਣ ਦੀ ਪਰਮਿਸ਼ਨ ਦੇ ਦਿੰਦੇ ਹਨ ਤੇ ਅਰੇਬੀਅਨ ਫਲਾਈਟ 14,000 ਫੀਟ ਦੀ ਉਚਾਈ 'ਤੇ ਜਾ ਕੇ ਉਡਾਣ ਭਰਨ ਲੱਗਦੀ ਹੈ। ਉਸ ਸਮੇਂ ਦਿੱਲੀ ਏਅਰਪੋਰਟ 'ਤੇ ਸਿਰਫ ਇੱਕ ਹੀ ਪ੍ਰਾਇਮਰੀ ਰਡਾਰ ਸੀ, ਜੋ ਮੋਨੀਟਰ 'ਤੇ ਫਲਾਈਟ ਨੂੰ ਬਲੇਮ ਕਰਕੇ ਦਿਖਾਉਂਦਾ ਸੀ, ਪਲੇਨ ਕਿੰਨੀ ਉਚਾਈ 'ਤੇ ਉੱਡ ਰਿਹਾ ਹੈ ਜਾਂ ਪਲੇਨ ਦੀ ਰਫ਼ਤਾਰ ਕਿੰਨੀ ਹੈ। ਇਹਨਾਂ ਜਹਾਜ਼ਾਂ ਦੀ ਜਾਣਕਾਰੀ ਇੱਕ ਸੈਕੰਡਰੀ ਰਡਾਰ ਤੋਂ ਮਿਲਦੀ ਹੈ, ਪਰ ਉਸ ਟਾਈਮ ਦਿੱਲੀ ਏਅਰਪੋਰਟ 'ਤੇ ਸੈਕੰਡਰੀ ਰਡਾਰ ਹੈ ਹੀ ਨਹੀਂ ਸੀ। ਇਸ ਲਈ ਉਸੇ ਟਾਈਮ ATC ਨੂੰ ਪਲੇਨ ਦੀ ਰਫ਼ਤਾਰ ਅਤੇ ਉਚਾਈ ਲਈ ਪਾਇਲਟ 'ਤੇ ਹੀ ਡਿਪੈਂਡ ਹੋਣਾ ਪੈਂਦਾ ਸੀ। ਵੀ.ਕੇ. ਦੱਤਾ ਕਜ਼ਾਕਿਸਤਾਨ ਦੇ ਪਾਇਲਟ ਨੂੰ 15,000 ਉਚਾਈ 'ਤੇ ਜਾਣ ਦੀ ਸਲਾਹ ਦਿੰਦੇ ਹਨ। ਉਹ ਪਾਇਲਟ ਨੂੰ ਦੱਸਦੇ ਹਨ ਕਿ ਉਹਨਾਂ ਦੇ ਥੱਲਿਓਂ ਸਾਊਥ ਅਰੇਬੀਅਨ ਫਲਾਈਟ ਨਿਕਲਣ ਵਾਲੀ ਹੈ, 1000 ਫੀਟ ਦੀ ਵਰਟੀਕਲ ਦੂਰੀ ਬਣਾ ਕੇ ਰੱਖਣ। ਵੀ.ਕੇ. ਦੱਤਾ ਆਪਣੀ ਸਕਰੀਨ 'ਤੇ ਇਹਨਾਂ ਦੋਨਾਂ ਫਲਾਈਟਸ ਨੂੰ ਆਹਮਣੇ-ਸਾਹਮਣੇ ਆਉਂਦੇ ਦੇਖ ਰਹੇ ਸੀ। ਇਹ ਦੋਨੋਂ ਬਲੈਕ ਡਾਟਸ ਆਹਮਣੇ-ਸਾਹਮਣੇ ਆਉਂਦੇ ਜਾ ਰਹੇ ਹਨ। ਦੇਖਦੇ-ਦੇਖਦੇ ਇਹ ਡਾਟਸ ਇੱਕ ਦੂਸਰੇ ਵਿੱਚ ਫਿਊਜ਼ ਹੋ ਜਾਂਦੇ ਹਨ। ਹੁਣ ਇਹਨਾਂ ਦੋਨਾਂ ਡਾਟਸ ਨੂੰ ਇੱਕ ਦੂਸਰੇ ਤੋਂ ਦੂਰ ਜਾਣਾ ਚਾਹੀਦਾ ਸੀ, ਪਰ ਇੱਕ ਦੂਸਰੇ ਵਿੱਚ ਫਿਊਜ਼ ਹੋਣ ਤੋਂ ਬਾਅਦ ਇਹ ਡਾਟਸ ਅਚਾਨਕ ਸਕਰੀਨ ਤੋਂ ਗਾਇਬ ਹੋ ਜਾਂਦੇ ਹਨ। ਵੀ.ਕੇ. ਦੱਤਾ ਸਮਝ ਚੁੱਕੇ ਸੀ ਕਿ ਕੁਝ ਨਾ ਕੁਝ ਅਣਹੋਣੀ ਹੋ ਚੁੱਕੀ ਹੈ। ਦਿੱਲੀ ਤੋਂ 100 ਕਿਲੋਮੀਟਰ ਦੂਰ ਰਹਿਣ ਵਾਲੇ ਚਰਖੀ ਦਾਦਰੀ ਦੇ ਲੋਕਾਂ ਨੂੰ ਇਹ ਦਿਖਾਈ ਦਿੰਦਾ ਹੈ ਕਿ ਅਸਮਾਨ ਬਹੁਤ ਤੇਜ਼ ਰੋਸ਼ਨੀ ਦੇ ਨਾਲ ਜਗਮਗਾ ਉੱਠਿਆ ਹੈ, ਜਿਵੇਂ ਅਸਮਾਨ ਵਿੱਚ ਬਿਜਲੀ ਚਮਕਦੀ ਹੋਵੇ। ਉਹਨਾਂ ਨੂੰ ਬਹੁਤ ਤੇਜ਼ ਆਵਾਜ਼ ਸੁਣਾਈ ਦਿੰਦੀ ਹੈ। ਅਸਮਾਨ ਵਿੱਚੋਂ ਲੋਹੇ ਦੇ ਟੁਕੜੇ ਬਰਸਣ ਲੱਗਦੇ ਹਨ। ਇਹ ਦੋਨੋਂ ਵਿਮਾਨ ਇੱਕ ਦੂਸਰੇ ਨਾਲ ਟਕਰਾ ਚੁੱਕੇ ਸੀ। ਇੱਧਰ ਕੰਟਰੋਲਰ ਦੱਤਾ ਬਾਰ-ਬਾਰ ਇਹਨਾਂ ਜਹਾਜ਼ਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਦੂਸਰੇ ਪਾਸਿਓਂ ਕੋਈ ਜਵਾਬ ਨਹੀਂ ਆਉਂਦਾ। ਵੀ.ਕੇ. ਦੱਤਾ ਦੀ ਪਰੇਸ਼ਾਨੀ ਵੱਧਦੀ ਜਾਂਦੀ ਹੈ। ਉਸੇ ਟਾਈਮ ਉੱਥੋਂ ਅਮਰੀਕਨ ਏਅਰ ਫੋਰਸ ਦਾ ਪਲੇਨ ਲੰਘਦਾ ਹੈ। ਅਮਰੀਕਨ ਏਅਰ ਫੋਰਸ ਦੇ ਪਾਇਲਟ ਨੇ ETC ਨੂੰ ਦੱਸਿਆ ਕਿ ਉਸਨੇ ਅਸਮਾਨ ਵਿੱਚ ਤੇਜ਼ ਰੋਸ਼ਨੀ ਨੂੰ ਦੇਖਿਆ ਹੈ। ਇਸੀ ਨਾਲ ਕੰਟਰੋਲਰ ਦੱਤਾ ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਹੈ। ਇੱਧਰ ਕ੍ਰੈਸ਼ ਸਾਈਟ 'ਤੇ ਲਾਸ਼ਾਂ ਤੇ ਜਹਾਜ਼ ਦੇ ਟੁਕੜੇ ਕਈ ਕਿਲੋਮੀਟਰ ਤੱਕ ਫੈਲ ਜਾਂਦੇ ਹਨ। ਇਹ ਦੇਸ਼ ਤੇ ਇਤਿਹਾਸ ਦੀ ਪਹਿਲੀ ਤੇ ਇਕਲੌਤੀ ਘਟਨਾ ਬਣ ਜਾਂਦੀ ਹੈ, ਜਿਸ ਵਿੱਚ ਦੋ ਪਲੇਨ ਆਪਸ ਵਿੱਚ ਟਕਰਾ ਕੇ ਚਕਨਾਚੂਰ ਹੋ ਗਏ ਹਨ। ਆਖਿਰ ਕਿੱਥੇ ਗਲਤੀ ਹੋਈ, ਜਿਸ ਨਾਲ ਇਹ ਦੋਨੋਂ ਪਲੇਨ ਆਪਸ ਵਿੱਚ ਟਕਰਾ ਗਏ? ਕਿਆ ਕੰਟਰੋਲਰ ਵੀ.ਕੇ. ਦੱਤਾ ਤੋਂ ਕੋਈ ਗਲਤੀ ਹੋ ਗਈ ਸੀ ਜਾਂ ਕਿਸੇ ਤਕਨੀਕੀ ਖਰਾਬੀ ਦੇ ਕਾਰਨ ਇਹ ਹਾਦਸਾ ਹੋਇਆ? ਇਸ ਦੇ ਲਈ ਇੱਕ ਘਟਨਾ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਜਾਂਦੀ ਹੈ। ਘਟਨਾ ਦੇ ਅਗਲੇ ਹੀ ਦਿਨ ਦੋਨੋਂ ਹੀ ਪਲੇਨਸ ਦੇ ਬਲੈਕ ਬਾਕਸ ਨੂੰ ਲੱਭ ਲਿਆ ਗਿਆ ਤੇ ਦੋਨਾਂ ਬਲੈਕ ਬਾਕਸ ਨੂੰ ਡੀਕੋਡ ਕਰਨ ਲਈ ਭੇਜ ਦਿੱਤਾ ਜਾਂਦਾ ਹੈ। ਪਰ ਬਲੈਕ ਬਾਕਸ ਵਿੱਚ ਡਾਟਾ ਨੂੰ ਡੀਕੋਡ ਕਰਨ ਲਈ ਹਜੇ ਬਹੁਤ ਟਾਈਮ ਸੀ। ਉਦੋਂ ਤੱਕ ਇਨਵੈਸਟੀਗੇਸ਼ਨ ਟੀਮ ਇਸ ਘਟਨਾ ਦੇ ਹੋਰ ਪਹਿਲੂਆਂ ਨੂੰ ਛਾਣਬੀਣ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸ ਘਟਨਾ ਦੇ ਪਿੱਛੇ ਮੇਨਲੀ ਤਿੰਨ ਕਾਰਨ ਹੋ ਸਕਦੇ ਹਨ। ਪਹਿਲਾ ਕਾਰਨ ਇਹ ਹੋ ਸਕਦਾ ਸੀ ਕਿ ਦੋਨਾਂ ਹੀ ਪਾਇਲਟ ਵਿੱਚੋਂ ਕਿਸੇ ਇੱਕ ਪਾਇਲਟ ਨੇ ATC ਦੇ ਨਿਰਦੇਸ਼ ਦਾ ਪਾਲਣ ਨਹੀਂ ਕੀਤਾ। ਦੂਸਰਾ ਕਾਰਨ ਇਹ ਹੋ ਸਕਦਾ ਸੀ ਕਿ ਦੋਨੋਂ ਜਹਾਜ਼ਾਂ ਵਿੱਚੋਂ ਕਿਸੇ ਇੱਕ ਜਹਾਜ਼ ਦੇ ਇੰਸਟਰੂਮੈਂਟ ਗਲਤ ਸਾਈਨ ਦਿਖਾ ਰਹੇ ਹੋਣ, ਜਿਸ ਵਜ੍ਹਾ ਨਾਲ ਇਹ ਹਾਦਸਾ ਹੋ ਗਿਆ। ਤੀਸਰਾ ਕਾਰਨ ਇਹ ਹੋ ਸਕਦਾ ਹੈ ਕਿ ATC ਵਿੱਚ ਬੈਠੇ VK Dutta ਨੇ ਗਲਤ ਨਿਰਦੇਸ਼ ਦੇ ਦਿੱਤੇ ਹੋਣ। ਇਹ ਗੁੱਥੀ ਉਦੋਂ ਹੀ ਸੁਲਝ ਸਕਦੀ ਸੀ ਜਦੋਂ ਦੋਨਾਂ ਜਹਾਜ਼ਾਂ ਦੇ ਬਲੈਕ ਬਾਕਸ ਨੂੰ ਡਿਕੋਡ ਕਰ ਦਿੱਤਾ ਜਾਵੇ। ਕੁਝ ਦਿਨ ਬਾਅਦ ਬਲੈਕ ਬਾਕਸ ਡਾਟਾ ਵੀ ਬਾਹਰ ਆ ਜਾਂਦਾ ਹੈ, ਜਿਸ ਨੇ ਇਸ ਘਟਨਾ ਦੇ ਸੰਬੰਧਿਤ ਸਾਰੇ ਰਾਜ਼ਾਂ ਦਾ ਪਰਦਾ ਹਟਾ ਦਿੱਤਾ। ਦਰਅਸਲ ਇਸ ਘਟਨਾ ਵਿੱਚ VK Dutta ਦੀ ਕੋਈ ਗਲਤੀ ਨਹੀਂ ਸੀ। VK Dutta ਨੇ ਤਾਂ ਦੋਨਾਂ ਹੀ ਪਾਇਲਟਸ ਨੂੰ ਸਹੀ ਇੰਸਟਰਕਸ਼ਨ ਦਿੱਤੇ ਸੀ। ਪਹਿਲਾਂ ਤਾਂ ਇਹ ਮੰਨਿਆ ਗਿਆ ਕਿ ਸ਼ਾਇਦ ਸਾਊਦੀ ਵਾਲਾ ਜਹਾਜ਼ 14,000 ਫੀਟ ਉਚਾਈ ਤੋਂ 15,000 ਫੀਟ ਉਚਾਈ ਤੇ ਚਲਾ ਗਿਆ ਹੋਵੇਗਾ, ਪਰ ਸਾਊਦੀ ਵਾਲਾ ਪਲੇਨ ਤਾਂ 14,000 ਫੀਟ ਉਚਾਈ ਤੇ ਹੀ ਸੀ। ਇਹਨਾਂ ਦੋਨਾਂ ਜਹਾਜ਼ਾਂ ਵਿੱਚ ਟਕਰਾਅ ਵੀ 14,000 ਫੀਟ ਉਚਾਈ ਦੇ ਐਲਟੀਟਿਊਡ ਤੇ ਹੋਇਆ ਸੀ ਤੇ ਕਿਤੇ ਨਾ ਕਿਤੇ ਗਲਤੀ ਕਜ਼ਾਕਿਸਤਾਨ ਵਾਲੇ ਪਲੇਨ ਤੋਂ ਹੋਈ। ਕੀ ਕਾਰਨ ਹੋਵੇਗਾ ਕਿ ਕਜ਼ਾਕਿਸਤਾਨ ਵਾਲਾ ਪਲੇਨ ਇੰਨੀ ਵੱਡੀ ਗਲਤੀ ਕਰ ਬੈਠਾ ਹੋਵੇਗਾ? ਦਰਅਸਲ ਕਜ਼ਾਕ ਪਲੇਨ ਕੋਈ ਆਮ ਪਲੇਨ ਨਹੀਂ ਸੀ। ਇਹ ਇੱਕ ਕਾਰਗੋ ਜਹਾਜ਼ ਸੀ, ਜੋ ਸਾਮਾਨ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲੈ ਕੇ ਜਾਂਦਾ ਸੀ। ਪਰ ਇਸ ਜਹਾਜ਼ ਨੂੰ ਚਲਾਉਣਾ ਆਪਣੇ ਆਪ ਵਿੱਚ ਮਹਾਭਾਰਤ ਸੀ। ਜਿੱਥੇ ਜਹਾਜ਼ ਨੂੰ ਚਲਾਉਣ ਲਈ ਇੱਕ ਦੋ ਪਾਇਲਟ ਦੀ ਜ਼ਰੂਰਤ ਹੁੰਦੀ ਹੈ, ਉੱਥੇ ਹੀ ਇਸ ਜਹਾਜ਼ ਨੂੰ ਚਲਾਉਣ ਲਈ ਪੰਜ ਲੋਕਾਂ ਦੀ ਮਦਦ ਲੱਗਦੀ ਹੈ ਤੇ ਇਹਨਾਂ ਪੰਜ ਵਿੱਚ ਜਹਾਜ਼ ਨੂੰ ਚਲਾਉਣ ਲਈ ਆਪਸ ਵਿੱਚ ਤਾਲਮੇਲ ਬਹੁਤ ਜ਼ਰੂਰੀ ਸੀ। ਕਿਸੇ ਇੱਕ ਦੀ ਗਲਤੀ ਵੀ ਕਿਸੇ ਵੱਡੀ ਘਟਨਾ ਦਾ ਅੰਜਾਮ ਬਣ ਸਕਦੀ ਸੀ ਤੇ ਕਜ਼ਾਕ ਵਿਮਾਨ ਦੇ ਨਾਲ ਇਹੀ ਹੋਇਆ। ਦਰਅਸਲ ਕਜ਼ਾਕ ਵਿਮਾਨ ਵਿੱਚ ਬੈਠੇ ਪਾਇਲਟ ਨੂੰ ਇੰਗਲਿਸ਼ ਨਹੀਂ ਆਉਂਦੀ ਸੀ, ਜਿਸ ਵਜ੍ਹਾ ਨਾਲ ਉਹ ATC ਨਾਲ ਜਲਦੀ-ਜਲਦੀ ਗੱਲ ਕਰ ਨਹੀਂ ਪਾ ਰਿਹਾ ਸੀ, ਕਿਉਂਕਿ ਉਹ ਪਹਿਲਾਂ ਹੀ ATC ਨਾਲ ਗੱਲ ਕਰਦਾ ਸੀ, ਫਿਰ ਟਰਾਂਸਲੇਟ ਕਰਦਾ ਸੀ। ਇਸ ਕੰਮ ਲਈ ਜਹਾਜ਼ ਵਿੱਚ ਅਲੱਗ ਤੋਂ ਟਰਾਂਸਲੇਟਰ ਮੌਜੂਦ ਹੁੰਦਾ ਹੈ, ਜੋ ਰੇਡੀਓ ਕਮਿਊਨੀਕੇਸ਼ਨ ਨੂੰ ਸੰਭਾਲ ਰਿਹਾ ਸੀ। ਪਰ ਕਜ਼ਾਕ ਕਰਿਊ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਕਿ ਉਹ ਡਿਸਟੈਂਸ ਨੂੰ ਮੀਟਰ ਵਿੱਚ ਮੇਜ਼ਰ ਕਰਦੇ ਸੀ, ਇਸ ਲਈ ਫੀਟ ਤੇ ਮੀਟਰ ਵਿੱਚ ਕਨਫਿਊਜ਼ ਹੋ ਗਏ। ਇਸ ਲਈ ATC ਦੁਆਰਾ ਦਿੱਤੇ ਗਏ ਨਿਰਦੇਸ਼ ਦਾ ਉਹ ਸਹੀ ਤਰੀਕੇ ਨਾਲ ਪਾਲਣ ਨਹੀਂ ਕਰ ਪਾਏ। ਇਸ ਲਈ ਉਹ ਆਪਣੇ ਪਲੇਨ ਨੂੰ 15,000 ਫੀਟ ਉਚਾਈ ਦੀ ਜਗ੍ਹਾ 14,000 ਫੀਟ ਉਚਾਈ ਤੇ ਲੈ ਆਏ। ਸਾਹਮਣੇ ਤੋਂ ਆ ਰਹੇ ਸਾਊਦੀ ਪਲੇਨ ਨਾਲ ਟਕਰਾ ਗਏ। ਇਸ ਘਟਨਾ ਵਿੱਚ 349 ਲੋਕਾਂ ਦੀ ਜਾਨ ਚਲੀ ਗਈ। ਉਹਨਾਂ ਦੇ ਘਰ ਵਾਲਿਆਂ ਨੂੰ ਉਹਨਾਂ ਦੀ ਬਾਡੀ ਵੀ ਨਸੀਬ ਨਹੀਂ ਹੋਈ। ਸਾਊਦੀ ਪਲੇਨ ਦੇ ਬਲੈਕ ਬਾਕਸ ਵਿੱਚ ਇੱਕ ਰਿਕਾਰਡਿੰਗ ਸੀ ਕਿ ਜਦੋਂ ਉਹ ਪਲੇਨ ਆਪਸ ਵਿੱਚ ਟਕਰਾ ਗਏ ਤਾਂ ਉਹਨਾਂ ਦੇ ਕਰਿਊ ਨੂੰ ਇਹ ਪਤਾ ਚੱਲ ਗਿਆ ਕਿ ਉਹ ਹੁਣ ਨਹੀਂ ਬਚ ਸਕਣਗੇ। ਇਸ ਲਈ ਮਰਨ ਤੋਂ ਪਹਿਲਾਂ ਉਹਨਾਂ ਨੇ ਆਪਣੇ ਇਸਲਾਮਿਕ ਪ੍ਰਾਰਥਨਾ ਬੋਲੀ। ਸਾਊਦੀ ਪਲੇਨ ਦੇ ਬਲੈਕ ਬਾਕਸ ਦੀ ਰਿਕਾਰਡਿੰਗ ਉੱਥੇ ਹੀ ਖਤਮ ਹੋ ਗਈ। ਇਹ ਘਟਨਾ ਦੇਸ਼ ਦੀ ਸਭ ਤੋਂ ਭਿਆਨਕ ਘਟਨਾਵਾਂ ਵਿੱਚੋਂ ਇੱਕ ਸੀ। ਇਸ ਘਟਨਾ ਤੋਂ ਬਾਅਦ ਇਸ ਇੰਡਸਟਰੀ ਵਿੱਚ ਬਹੁਤ ਸਾਰੇ ਬਦਲਾਵ ਕੀਤੇ ਗਏ, ਅੱਗੇ ਜਾ ਕੇ ਇਹੋ ਜਿਹੀ ਕੋਈ ਘਟਨਾ ਨਾ ਹੋ ਸਕੇ। ਪਹਿਲਾ ਬਦਲਾਵ ਇਹ ਸੀ ਕਿ ਅਲੱਗ-ਅਲੱਗ ਰਸਤੇ ਬਣਾਏ ਗਏ। ਦੂਸਰਾ, ਸੈਕੰਡਰੀ ਰਡਾਰ ਨੂੰ ਇੰਸਟਾਲ ਕੀਤਾ ਗਿਆ। ਇਸ ਨਾਲ ਅਸਮਾਨ ਵਿੱਚ ਉੱਡਣ ਵਾਲੇ ਜਹਾਜ਼ ਦਾ ਸਹੀ-ਸਹੀ ਪਤਾ ਲੱਗ ਸਕੇ। ਸਰਕਾਰ ਨੇ ਇਹ ਜਾਰੀ ਕਰ ਦਿੱਤਾ ਕਿ ਹਰ ਜਹਾਜ਼ ਵਿੱਚ TCAS ਲਗਾਇਆ ਜਾਵੇ। ਦਰਅਸਲ TCAS ਇਸ ਲਈ ਲਗਾਇਆ ਜਾਂਦਾ ਹੈ ਤਾਂ ਕਿ ਪਤਾ ਲੱਗ ਸਕੇ ਕਿ ਜੇ ਕੋਈ ਜਹਾਜ਼ ਆਹਮਣੇ-ਸਾਹਮਣੇ ਤੋਂ ਆ ਰਿਹਾ ਹੈ ਤਾਂ ਉਹ ਇੱਕ ਅਲਾਰਮ ਵੱਜ ਸਕੇ। ਇਹ ਸਿਸਟਮ ਪਾਇਲਟਸ ਨੂੰ ਦੱਸਦਾ ਹੈ ਕਿ ਕਿੱਧਰ ਮੁੜਨਾ ਹੈ, ਜਿਸ ਵਜ੍ਹਾ ਨਾਲ ਹਾਦਸੇ ਤੋਂ ਬਚਿਆ ਜਾ ਸਕੇ। ਟੈਲੀਕਮਿਊਨੀਕੇਸ਼ਨ ਪ੍ਰੋਬਲਮ ਨਾ ਹੋਵੇ, ਇਸ ਲਈ ਅੰਗਰੇਜ਼ੀ ਭਾਸ਼ਾ ਨੂੰ ਜ਼ਰੂਰੀ ਕਰ ਦਿੱਤਾ ਗਿਆ। ਜੇ ਕੋਈ ਪਾਇਲਟ ਹੈ ਤਾਂ ਉਸ ਨੂੰ ਅੰਗਰੇਜ਼ੀ ਆਉਣਾ ਜ਼ਰੂਰੀ ਹੈ। ਇਸ ਬਦਲਾਵ ਤੋਂ ਬਾਅਦ ਦੋ ਜਹਾਜ਼ਾਂ ਵਿੱਚ ਕਦੇ ਮਿਡ ਏਅਰ ਕੋਲੀਜ਼ਨ ਨਹੀਂ ਹੋਇਆ।